ਚੱਲ ਬਾਹਰ ਚੱਲ।
ਨਾ ਏਦਾਂ ਕਰੋ ਮੇਰੇ ਨਾਲ।
ਇਹ ਕੱਲੀ ਆ ਗਈ ਆ ਉੱਥੋਂ?
ਦੀਦੀ, ਵੇਖ ਲਓ, ਸਮਝਾਓ ਹਾਂ ਇਹਨਾਂ ਨੂੰ।
ਕੀ ਸਮਝਾਵਾਂ ਮੈਂ ਉਹਨੂੰ? ਸਮਝਾਉਣ ਜੋਗਾ ਛੱਡਿਆ ਵੀ ਆ ਤੂੰ?
ਨਾ ਉਹਨਾਂ ਨੂੰ ਦੱਸ ਕੇ ਆਈ ਆ, ਕਿਤੇ ਵੱਜ ਵੁੱਜ ਕੇ ਮਰ ਗਈ ਤੇ ਮੁੜ ਕੇ ਸਾਡਾ ਨਾਂ ਲੱਗ ਜਾਣਾ।
ਵੇਖ ਲਓ, ਤੁਸੀਂ ਇਹਨਾਂ ਨੂੰ ਕਹਿ ਦਿਓ ਹਾਂ, ਏਦਾਂ ਨਾ ਕਰਨ।
ਤੂੰ ਆਪਣੇ ਭਰਾ ਭਰਜਾਈ ਨੂੰ ਨਾਲ ਲਿਆਉਂਦੀ, ਨਾਲੇ ਉਹਨਾਂ ਨੂੰ ਪਤਾ ਲੱਗਦਾ ਤੇਰੀਆਂ ਕਰਤੂਤਾਂ ਦਾ ਵੀ ਤੂੰ ਕੀ ਕਰਦੀ ਰਹੀ ਆ। ਜੇ ਉਹ ਕਹਿ ਦਿੰਦੇ ਨਾ ਤੇ ਫੇਰ ਤੈਨੂੰ ਇੱਥੇ ਛੱਡ ਵੀ ਜਾਂਦੇ ਤੇ ਰੱਖ ਵੀ ਲੈਂਦੇ।
ਉਹਨਾਂ ਦਾ ਨਾ ਇਹੋ ਕਲੇਸ਼ ਰਿਹਾ। ਇੱਕ ਮੇਰੀ ਗੱਲ ਸੁਣ ਲਾ, ਹੁਣ ਮੈਂ ਤੇਰੇ ਨਾਲ ਚੱਲ ਜਾਣਾ ਵਾ। ਜੇ ਤੇ ਉਹਨਾਂ ਨੇ ਮੇਰੀ ਗੱਲ ਮੰਨ ਲਈ ਤੇ ਠੀਕ ਆ, ਨਹੀਂ ਤੇ ਮੁੜ ਕੇ ਅਸੀਂ ਉੱਥੇ ਨਹੀਂ ਵੜਨਾ। ਇਹ ਮੇਰੀ ਗੱਲ ਸੁਣ ਲਾ ਪਹਿਲਾਂ।
ਹੁਣ ਮੇਰੀ ਗੱਲ ਸੁਣੋ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਵਾਂਗੇ ਤਾਂ ਤਾਂ ਹੀ ਗੱਲ ਮੁੱਕੂਗੀ। ਜੇ ਹੁਣ ਝੂਠੀ ਦਾ ਹੀ ਸਾਥ ਦੇਈ ਗਏ ਵੀ ਤੂੰ ਹੀ ਠੀਕ ਆ, ਮੁੰਡਾ ਹੀ ਗਲਤ ਵਾ, ਤੇ ਉਹ ਵੀ ਨਹੀਂ ਗੱਲ ਬਣਦੀ।
ਪਤਾ ਨਹੀਂ ਆ ਹੁਣ ਘਰ ਵੀ ਹੈਗੇ ਆ ਕਿ ਨਹੀਂ। ਚੱਲ ਕੋਈ ਨਹੀਂ ਆ, ਵੇਹਨੀ ਆ ਜਾ ਕੇ। ਮੈਨੂੰ ਤਾਂ ਲੱਗਦਾ ਵਾ ਗੇਟ ਖੁੱਲ੍ਹਾ ਹੀ ਆ। ਹਾਏ, ਮੈਨੂੰ ਨਾ ਡਰ ਜਿਹਾ ਲੱਗੀ ਜਾਣ ਡਿਆ ਵਾ।
ਰੁਪਿੰਦਰ, ਤੂੰ ਕਿੱਧਰ ਮੂੰਹ ਚੁੱਕਿਆ ਵਾ? ਉਹ ਤੂੰ ਕਿੱਧਰ ਮੂੰਹ ਚੁੱਕਿਆ ਵਾ? ਤੇ ਨਾਲ ਕੌਣ ਆਇਆ ਤੇਰੇ?
ਮੇਰੇ ਨਾਲ ਨੀਗਾ ਕੋਈ ਵੀ ਆਇਆ ਹੈਗਾ, ਮੈਂ ਇਕੱਲੀ ਆਈ ਆ।
ਤਾਂ ਕੱਲੀ ਕਰਨ ਆਈ ਆਂ ਇੱਥੇ?
ਮੈਂ ਆਪਣੇ ਘਰ ਆਈ ਆ।
ਤੇਰਾ ਘਰ ਘੁਰ ਹੈ ਨਹੀਂ ਇੱਥੇ, ਠੀਕ ਆ ਨਾ? ਮੈਂ ਤੇ ਆਖਿਆ ਪਤਾ ਨਹੀਂ ਕਿੱਧਰ ਮੂੰਹ ਚੁੱਕ ਕੇ ਆਉਂਦੀ ਐ।
ਮੈਂ ਆਪਣੇ ਘਰ ਆਈ ਆ।
ਓਏ ਆ ਘਰ 'ਚ ਤੇਰੀ ਥਾਂ ਹੈ ਨਹੀਂ ਆ, ਠੀਕ ਆ ਨਾ? ਐਵੇਂ ਪੈਲਾਂ ਨਾ ਪਾਉਂਦੀ ਫਿਰ ਇੱਥੇ ਆਣ ਕੇ।
ਵੇਖ ਲਓ, ਮੇਰੇ ਨਾਲ ਏਦਾਂ ਨਾ ਹਾਂ ਕਰੋ, ਮੈਂ ਤੁਹਾਡੇ ਗੜੀ ਹੱਥ ਜੋੜ ਦਿੰਨੀ ਆ।
ਉਹ ਜਿੱਥੋਂ ਆਈ ਆ ਉਹਨਾਂ ਨੂੰ ਦੱਸਿਆ ਕੁਛ ਕਿ ਨਹੀਂ? ਮੈਨੂੰ ਨਾ ਕਿਤੇ ਫਾਹੇ ਲਵਾਈ ਕਿਤੇ ਵੱਜ ਵੁੱਜ ਕੇ।
ਮੈਂ ਕਿਸੇ ਨੂੰ ਨਹੀਂ ਦੱਸ ਕੇ ਆਈ ਹੈਗੀ, ਮੈਂ ਉਹਨਾਂ ਤੋਂ ਚੋਰੀ ਆਈ ਆ। ਵੇਖ ਲਓ, ਮੈਨੂੰ ਮਾਫ ਕਰ ਦਿਓ ਹਾਂ।
ਉਹ ਮਾਫ ਮੂਫ ਨਹੀਂ ਤੈਨੂੰ ਮੈਂ ਕਰਨਾ, ਤੇ ਮੇਰੇ ਕੋਲ ਚਪੇੜਾਂ ਨਾ ਖਾ ਲਈਂ ਕਿਤੇ ਚੰਗਾ। ਸਵੇਰੇ ਸਵੇਰੇ ਮੂੰਹ ਚੁੱਕਿਆ ਵਾ ਤੇ ਆਉਣ ਨੂੰ ਆ ਗਈ ਆ ਤੂੰ।
ਮੇਰੇ ਨਾਲ ਏਦਾਂ।
ਉਦੋਂ ਪਹਿਲਾਂ ਦਿਮਾਗ ਤੋਂ ਕੰਮ ਲੈ ਲੈਣਾ ਸੀ ਨਾ ਵੀ ਮੈਂ ਕੀ ਕਰਨ ਲੱਗੀ ਆ।
ਮੈਂ ਤੇ ਧੱਕੇ ਖਾਂਦੀ ਆਈ ਆ, ਮੇਰੇ ਨਾਲ ਏਦਾਂ ਨਾ ਕਰੋ।
ਧੱਕਿਆਂ ਧੁੱਕਿਆਂ ਦਾ ਮੈਨੂੰ ਨਹੀਂਗਾ ਪਤਾ, ਠੀਕ ਆ? ਇਹ ਤੋਂ ਪਹਿਲਾਂ ਵੀ ਮੈਂ ਤੈਨੂੰ ਧੱਕੇ ਮਾਰਾਂ, ਤੂੰ ਆਪੇ ਚੱਲ ਜਾ ਇੱਥੋਂ।
ਜਿੰਨਾ ਪੈਰੀਂ ਆਈ ਆ ਨਾ, ਓਨੀ ਪੈਰੀਂ ਵਾਪਸ ਚੱਲ ਜਾ।
ਵੇਖ ਲਓ ਹਾਂ, ਤੁਸੀਂ ਮੇਰੇ ਨਾਲ ਇਦਾਂ ਨਾ ਕਰੋ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਨੀ ਆ। ਮੇਰਾ ਨਿੱਕਾ ਜਿਹਾ ਮੁੰਡਾ ਵਾ, ਮੈਨੂੰ ਕਿੱਥੇ ਲੈ ਕੇ ਜਾਵਾਂ? ਮੈਂ ਤੇ ਧੱਕਿਆਂ ਜੋਗੀ ਰਹਿ ਗਈ ਆ। ਹੁਣ ਤੇ ਭਾਬੀ ਵੀ ਨਾ, ਉਹ ਵੀ ਮੈਨੂੰ ਬੜੀਆਂ ਗੱਲਾਂ ਕਰਦੀ ਆ। ਮੈਂ ਦੱਸੋ ਹੁਣ ਕਿੱਥੇ ਜਾਵਾਂ? ਤੁਸੀਂ ਮੈਨੂੰ ਰੱਖ ਲਓ ਹਾਂ, ਤੁਹਾਡੇ ਗਾੜੀ ਹੱਥ ਜੋੜ ਦਿੰਨੀ ਆ।
ਹੱਥ ਜੋੜਨ ਦਾ ਕੋਈ ਫਾਇਦਾ ਨਹੀਂ ਆ, ਠੀਕ ਆ ਨਾ? ਹੁਣ ਭਾਬੀ ਨੂੰ ਕਹਿਣਾ ਸੀ ਵੀ ਮੈਨੂੰ ਰੱਖ ਲਾ, ਉਹਦੇ ਵਿਚਾਰੇ ਆਪ ਰੋਂਦੇ ਫਿਰਦੇ ਤੇਰੀ ਜਾਨ ਨੂੰ ਵੀ ਦੂਜੀ ਵਾਰੀ ਵਿਆਹ ਕੀਤਾ ਵਾ ਤੇ ਦੂਜੀ ਵਾਰੀ ਫੇਰ ਚੰਦ ਚਾੜਤਾ ਵਾ। ਪਹਿਲਾਂ ਵੀ ਕੀ ਪਤਾ ਕੀ ਕੀ ਕਰਕੇ ਆਈ ਆ ਉੱਥੇ। ਉਹੋ ਜੀ ਭੂਆ ਸਾਡੀ ਜਿਹਨੇ ਲੜ ਲਾਤਾ ਮੇਰੇ ਤੈਨੂੰ।
ਵੇਖ ਲਓ ਹਾਂ, ਏਦਾਂ ਨਾ ਕਰੋ ਵੀ।
ਉਹ ਮੈਂ ਤੈਨੂੰ ਕਹਿਣ ਡਿਆ ਵਾਂ, ਰੋਟੀ ਮੈਂ ਖਾਣ ਡਿਆ, ਤੂੰ ਮੇਰੀ ਰੋਟੀ ਵੀ ਛਡਾਤੀ ਆ। ਸਵੇਰੇ ਸਵੇਰੇ ਆਣ ਕੇ ਤੇ ਕਲੰਕ ਲਾਤਾ ਤੂੰ। ਜਾ ਦੌੜ ਜਾ ਆਪਣੇ ਘਰ ਨੂੰ।
ਮੇਰਾ ਵੀ ਘਰ ਵਾ ਏ, ਤੁਸੀਂ ਕਿੱਦਾਂ ਦੀਆਂ ਗੱਲਾਂ
ਉਹ ਤੇਰਾ ਘਰ ਹੈ ਨਹੀਂ ਆ, ਤੇਰਾ ਘਰ ਉਦੋਂ ਹੀ ਜਦੋਂ ਤੈਨੂੰ ਵਿਆਹ ਕੇ ਲਿਆਂਦਾ ਸੀ, ਠੀਕ ਆ ਨਾ? ਘਰ ਤੇ ਤੂੰ ਉਜਾੜਤਾ ਵਾ।
ਮੈਂ ਜਾਣ ਬੁੱਝ ਕੇ ਇਹ ਵਾਲਾ ਕੰਮ ਨਹੀਂ ਕੀਤਾ ਹੈਗਾ।
ਤੇ ਕਿੰਨੇ ਕੀਤਾ ਵਾ ਫਿਰ?
ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਵੀ, ਏਦਾਂ ਨਾ ਕਰੋ ਮੇਰੇ ਨਾਲ।
ਮੈਂ ਤੈਨੂੰ ਕਹਿਣ ਡਿਆ ਚੁੱਪ ਚਪੀਤੀ ਚੱਲ ਜਾ, ਠੀਕ ਆ ਨਾ? ਐਵੇਂ ਕਿਤੇ ਮੇਰੇ ਕੋਲ ਖਾ ਪੀ ਕੇ ਨਾ ਜਾਈਂ ਇੱਥੋਂ।
ਵੇਖ ਲਓ, ਮੈਂ ਤੁਹਾਡੇ ਨਾ ਪੈਰੀਂ ਵੀ ਪੈ ਜਾਂਦੀ ਆ, ਵੇਖ ਲਓ ਏਦਾਂ।
ਤੂੰ ਮੇਰੇ ਪੈਰੀਂ ਨਾ ਪੈ ਚੰਗਾ, ਤਾਂਹ ਉੱਠ, ਤਾਂਹ ਉੱਠ ਤੇ ਜਾ ਆਪਣੇ ਘਰ ਨੂੰ।
ਮੇਰੇ ਨਾਲ ਨਾ ਕਰੋ, ਵੇਖ ਲਓ।
ਨਾ ਕਰੋ ਤੇਰੇ ਨਾਲ ਇਦਾਂ ਇੱਥੇ। ਕਰਕੇ ਸਾਰੀਆਂ ਗਲਤੀਆਂ ਤੇ ਹੁਣ ਮੂੰਹ ਚੁੱਕਿਆ ਉਹਨੂੰ ਰੋਣੀ ਆ। ਉਦੋਂ ਨਹੀਂ ਤੈਨੂੰ ਲੱਭਾ ਵੀ ਨਿੱਕੀ ਜਿਹੀ ਕੁੜੀ ਨਾਲ ਮੈਂ ਕੀ ਕਰਨ ਲੱਗੀ ਆ। ਅੱਜ ਤੈਨੂੰ ਆਪਣੇ ਮੁੰਡੇ ਦਾ ਲੱਭ ਗਿਆ ਵਾ, ਮੇਰੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ। ਆਪੇ ਉਹ ਜ਼ਿੰਦਗੀ ਬਣਾ ਦੇਣਗੇ ਜਿੱਥੇ ਬੈਠੀ ਆ ਜਾ ਕੇ।
ਵੇਖ ਲਓ, ਤੁਸੀਂ ਤੇ ਮੇਰੀ ਮਜਬੂਰੀ ਸਮਝੋ, ਹੋਰ ਤੇ ਕੋਈ ਨਹੀਂ ਸਮਝ।
ਕਾਹਦੀ ਤੇਰੀ ਮਜਬੂਰੀ ਆ? ਮਜਬੂਰੀ ਦੀ ਕੋਈ ਵਜ੍ਹਾ ਤੇ ਦੱਸ।
ਮੈਨੂੰ ਏਦਾਂ ਧੱਕੇ ਨਾ ਮਾਰੋ ਵੀ।
ਉਹ ਤੂੰ ਏਦਾਂ ਨਹੀਂਗਾ ਮੰਨਣਾ, ਚੱਲ ਤੂੰ ਬਾਹਰ।
ਵੇਖ ਲਓ।
ਚੱਲ, ਚੱਲ।
ਮੇਰੇ ਨਾਲ ਏਦਾਂ ਨਾ ਮਾਰੋ ਵੀ, ਵੇਖ ਲਓ ਹਾਂ।
ਆ ਕੇ ਸਵੇਰੇ ਸਵੇਰੇ ਤੇ ਖੱਪ ਪਾਈ ਆ ਤੂੰ।
ਕਿਉਂ ਏਦਾਂ ਕਰਨ ਦੇ ਆ ਮੇਰੇ ਨਾਲ? ਤੁਸੀਂ ਤੇ ਗੱਲ
ਉਹ ਮੈਂ ਤੈਨੂੰ ਪੰਜਾਬੀ 'ਚ ਕਹਿ ਤਾ, ਠੀਕ ਆ ਨਾ?
ਵੇਖ ਲਓ, ਮੇਰੇ ਨਾਲ ਏਦਾਂ।
ਉਹ ਜਾਂ ਤੇ ਤੂੰ ਕਿਸੇ ਨੂੰ ਨਾਲ ਲੈ ਕੇ ਆਉਂਦੀ। ਤੈਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਉਹਨਾਂ ਨੂੰ ਦੱਸ ਕੇ ਤੂੰ ਆਈ ਨਹੀਂ ਆ।
ਤੁਸੀਂ ਤੇ ਗੱਲ ਸਮਝ ਲਓ, ਤੁਸੀਂ ਵੀ ਏਦਾਂ ਕਰੀ ਜਾਂਦੇ ਆ।
ਉਹ ਤੂੰ ਚੱਲ ਬਾਹਰ।
ਚਾਚੀ।
ਚਾਚੀ ਕੀ ਕਰੂਗੀ ਇੱਥੇ ਆਣ ਕੇ? ਚਾਚੀ ਦਾ ਤੇ ਬੇੜਾ ਬੈਠਾ ਵਾ ਅੱਗੇ ਹੀ।
ਹਾਏ ਹਾਏ, ਆ ਲਵਲੀ ਘਰੋਂ ਆਵਾਜ਼ ਆਉਣ ਡਈ ਏ। ਕਾਹਦੀ ਆਵਾਜ਼ ਆਉਣ ਡਈ ਏ? ਲਵਲੀ ਤੇ ਕੱਲਾ ਹੀ ਆ ਘਰ। ਕੌਣ ਹੋ ਸਕਦਾ ਇੰਨਾ ਉੱਚੀ ਉੱਚੀ ਬੋਲਣ ਡਿਆ ਵਾ? ਜਨਾਨੀ ਕਿਸੇ ਦੀ ਆਵਾਜ਼ ਆਉਣ ਡਈ ਏ। ਜਾਵਾਂ ਨਾ ਭਲਾ? ਇਹਨਾਂ ਨੂੰ ਦੱਸ ਕੇ ਨਹੀਂ ਜਾਣਾ, ਏਦਾਂ ਹੀ ਜਾਨੀ ਆਂ। ਵੇਖਾਂ ਤੇ ਸਹੀ ਜਾ ਕੇ, ਕਾਹਦੀ ਰੌਲੀ ਪੈਣ ਡਈ।
ਨਾ ਕਰੋ ਵੀ।
ਚੱਲ ਬਾਹਰ ਚੱਲ।
ਨਾ ਏਦਾਂ ਕਰੋ ਮੇਰੇ ਨਾਲ।
ਇਹ ਕੱਲੀ ਆ ਗਈ ਆ ਉੱਥੋਂ? ਆਉਣਾ ਕੀ ਨਾਲ ਵਾ ਇਹਨੇ?
ਦੀਦੀ, ਵੇਖ ਲਓ, ਸਮਝਾਓ ਹਾਂ ਇਹਨਾਂ ਨੂੰ।
ਕੀ ਸਮਝਾਵਾਂ ਮੈਂ ਉਹਨੂੰ? ਸਮਝਾਉਣ ਜੋਗਾ ਛੱਡਿਆ ਵੀ ਆ ਤੂੰ ਕੁਛ?
ਨਾ ਉਹਨਾਂ ਨੂੰ ਦੱਸ ਕੇ ਆਈ ਆ, ਕਿਤੇ ਵੱਜ ਵੁੱਜ ਕੇ ਮਰ ਗਈ ਤੇ ਮੁੜ ਕੇ ਸਾਡਾ ਨਾਂ ਲੱਗ ਜਾਣਾ ਵਾ।
ਵੇਖ ਲਓ, ਤੁਸੀਂ ਇਹਨਾਂ ਨੂੰ ਕਹਿ ਦਿਓ ਹਾਂ ਏਦਾਂ ਨਾ ਕਰਨ।
ਤੇ ਤੂੰ ਆਪਣੇ ਭਰਾ ਭਰਜਾਈ ਨੂੰ ਨਾਲ ਲਿਆਉਂਦੀ, ਨਾਲੇ ਉਹਨਾਂ ਨੂੰ ਪਤਾ ਲੱਗਦਾ ਤੇਰੀਆਂ ਕਰਤੂਤਾਂ ਦਾ ਵੀ ਤੂੰ ਕੀ ਕਰਦੀ ਰਹੀ ਆ। ਜੇ ਉਹ ਕਹਿ ਦਿੰਦੇ ਨਾ ਤੇ ਫੇਰ ਤੈਨੂੰ ਇੱਥੇ ਛੱਡ ਵੀ ਜਾਂਦੇ ਤੇ ਰੱਖ ਵੀ ਲੈਂਦੇ। ਅਸੀਂ ਇਦਾਂ ਨਹੀਂ ਰੱਖਣਾ ਹੈਗਾ।
ਦੀਦੀ, ਵੇਖ ਲਓ, ਇਹ ਵੀ ਮੇਰਾ ਘਰ ਹੀ ਆ।
ਹੁਣ ਰੋਣ ਡਈ ਇੱਥੇ ਆਣ ਕੇ, ਮੈਨੂੰ ਮਾਫ ਕਰ ਦੋ, ਇਹ ਮਾਫ ਕਰ ਦੋ।
ਤੇਰੇ ਮਾਫ ਕੀਤਿਆਂ ਨਾ ਉਹਨੇ ਵਾਪਸ ਨਹੀਂ ਆ ਜਾਣਾ। ਜਿਹਨੂੰ ਤੂੰ ਵਿਚਾਰੀ ਨੂੰ ਇਹ ਕੰਮ ਕਰਕੇ ਘੱਲਿਆ ਵਾ, ਆਜੂਗੀ ਵਾਪਸ ਉਹ? ਜੇ ਤੈਨੂੰ ਲਿਆ ਸਕਦੀ ਆ ਨਾ, ਫੇਰ ਤੈਨੂੰ ਰੱਖ ਲੈਨੇ ਆ।
ਤੁਸੀਂ ਵੀ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਤੁਸੀਂ ਤਾਂ ਸਮਝੋ ਮੇਰੀ ਮਜਬੂਰੀ, ਮੈਂ ਕਿੱਥੇ ਜਾਊਂਗੀ?
ਲਵਲੀ, ਤੂੰ ਗੇਟ ਬੰਦ ਕਰਦਾ ਹਾਂ। ਤੂੰ ਕਿਉਂ ਇਹਨੂੰ ਵੜਨ ਦਿੱਤਾ?
ਉਹ ਮੈਂ ਤੇ ਰੋਟੀ ਖਾਣ ਡਿਆ ਸੀ, ਚੱਲਿਆ ਸੀ ਡਿਊਟੀ ਤੇ, ਮੈਨੂੰ ਕੀ ਪਤਾ ਸੀ ਇਹਨੇ ਬੁਲਾਣੇ ਆਏ ਨਾ ਵਾ ਗਾੜੀਆਂ।
ਇਹਨੂੰ ਨਾ ਚੁੱਪ ਕਰਕੇ ਤੈਨੂੰ ਘਲਾ ਦੇ, ਇਹ ਆਪਣੇ ਘਰ ਜਾਵੇ ਤੇ ਇਹਦੇ ਭਰਾ ਭਰਜਾਈ ਨੂੰ ਫੋਨ ਕਰਦੀ।
ਉਹ ਮੈਂ ਤੇ ਬਥੇਰੇ ਧੱਕੇ ਮਾਰਨ ਡਿਆ ਮੈਨੂੰ।
ਦੀਦੀ, ਤੁਸੀਂ ਤਾਂ ਨਾ ਇਦਾਂ ਕਰੋ, ਵੇਖ ਲਓ, ਆਪਣੇ ਘਰ ਹੀ ਲੈ ਜਾਓ ਹਾਂ।
ਕਿਉਂ ਮੈਂ ਲੈ ਜਾ ਆਪਣੇ ਘਰ? ਮੈਂ ਆਪਣੇ ਘਰ ਤੈਨੂੰ ਕਿੱਦਾਂ ਲੈ ਜਾ? ਛੱਡ ਮੇਰੀ ਬਾਂਹ ਤੇ ਚੱਲ ਜਾ ਕੇ ਤੇ ਆਪਣੇ ਭਰਾ ਭਰਜਾਈ ਨੂੰ ਨਾਲ ਲਿਆਈ, ਫੇਰ ਆਈ ਇੱਥੇ, ਉਹਨਾਂ ਨਾਲ ਗੱਲ ਕਰਾਂਗੇ।
ਮੇਰਾ ਇਰਾਦਾ ਉਹਨਾਂ ਨੂੰ ਫੋਨ ਕਰਦਾ ਇੱਕ ਵਾਰੀ ਵੀ ਇੱਥੇ ਆ ਕੇ ਰੌਲਾ ਡਈ ਆ ਪਾਉਣ, ਤੈਨੂੰ ਲੈ ਜਾਓ ਆਣ ਕੇ।
ਉਹ ਤੈਨੂੰ ਕਰਨਾ ਹੀ ਪੈਣਾ ਵਾ। ਜੇ ਇਹਦੇ ਵਰਗੀ ਨੇ ਰਾਹ 'ਚ ਕੁਛ ਕਰ ਲਿਆ ਤਾਂ ਉਹਨਾਂ ਨੇ ਆਖਣਾ ਉੱਥੇ ਗਈ ਸੀਗੀ। ਇਹਨੂੰ ਬਾਹਰ ਕੱਢ ਤੇ ਉਹਨਾਂ ਨੂੰ ਫੋਨ ਕਰ ਦੇ ਵੀ ਇਹਨੂੰ ਲੈ ਜਾਓ ਆ ਕੇ।
ਮੈਨੂੰ ਰੱਖ ਲਓ ਹਾਂ, ਵੇਖ ਲਓ ਇੱਥੇ ਮੈਂ ਕਿੱਥੇ ਜਾਵਾਂ ਵੀ।
ਉਹ ਰੱਖਾਂ ਕਿਹਦੇ ਮੂੰਹ ਨਾਲ ਤੈਨੂੰ? ਦੱਸ ਦੇ ਨਾ ਕੰਮ ਕਿਹੜਾ ਕੀਤਾ ਸਵਾਦ ਦਾ ਤੂੰ ਇੱਥੇ।
ਕੋਈ ਗੱਲ ਨਹੀਂ, ਪੇਕਿਆਂ ਘਰ ਹੀ ਬੈਠੀ ਆ, ਬੈਠੀ ਰਹਿ ਉੱਥੇ। ਆਪਣੇ ਪੁੱਤ ਵੱਲ ਵੇਖ ਜਿਹਦੇ ਬਦਲੇ ਤੂੰ ਸਭ ਕੁਝ ਕੀਤਾ ਸੀ।
ਪੁੱਤ ਦੀ ਤੇ ਕਹਿਣ ਡਈ ਆ ਜ਼ਿੰਦਗੀ ਬਰਬਾਦ ਹੋ ਗਈ ਆ ਹੁਣ।
ਕਿਉਂ, ਹੁਣ ਕਿਉਂ ਹੋ ਗਈ ਜ਼ਿੰਦਗੀ ਬਰਬਾਦ?
ਉਹ ਅਗਲਿਆਂ ਨੇ ਰੱਖਣਾ ਵਾ ਹੁਣ, ਦੂਜੀ ਵਾਰੀ ਤੇ ਵਿਆਹ ਚਲਾ ਕਰਤਾ ਇਹਦਾ।
ਕੋਈ ਗੱਲ ਨਹੀਂ, ਆਪੇ ਉੱਥੇ ਸਾਡੀ ਵੱਲੋਂ ਜਿੱਦਾਂ ਮਰਜ਼ੀ ਰਵੇ। ਐਦਾਂ ਨਹੀਂ ਇਹਨੂੰ ਰੱਖਣਾ ਹੈਗਾ, ਇਹਨੂੰ ਚੁੱਪ ਕਰਕੇ ਤੇ ਕੱਢ ਬਾਹਰ।
ਦੀਦੀ, ਵੇਖ ਲਓ, ਮੇਰੀ ਮਜਬੂਰੀ ਸਮਝੋ ਹਾਂ। ਮੈਨੂੰ ਉੱਥੋਂ ਵੀ ਹੁਣ ਇੰਨੇ ਧੱਕੇ ਪੈਂਦੇ ਆ ਨਾ ਕਿ ਜਿਹੜੀ ਗੱਲ ਨਹੀਂ ਕਰਨ ਵਾਲੀ। ਭਾਬੀ ਵੀ ਬੜੀਆਂ ਗੱਲਾਂ ਕਰਦੀ ਆ। ਜੇ ਹੁਣ ਇੱਧਰ ਆਈ ਆ, ਇਹ ਵੀ ਮੈਨੂੰ ਬੜੀਆਂ ਗੱਲਾਂ ਕਰੀ ਜਾਂਦੇ ਆ।
ਉਹ ਭਾਬੀ ਨੇ ਇਦਾਂ ਨੀ ਗਾ ਜਾਣਾ, ਮੈਂ ਤੇ ਵੀਰ ਨੂੰ ਫੋਨ ਲਾਉਣਾ ਵਾ, ਉਹਨੂੰ ਕਹਿਣਾ ਵੀ ਇਹਨੂੰ ਲੈ ਕੇ ਜਾ ਇੱਥੋਂ ਆਣ ਕੇ।
ਤੁਸੀਂ ਨਾ ਫੋਨ ਕਰਿਓ, ਨਾ ਫੋਨ ਕਰਿਓ ਉਹਨਾਂ ਨੂੰ।
ਇਹਨੇ ਛਿੰਝ ਪਾਈ ਆ ਇੱਥੇ।
ਪਿੰਦਰ, ਇਹ ਤੇਰੀਆਂ ਕੀਤੀਆਂ ਤੇਰੇ ਗਾੜੀ ਆਉਣ ਡਈਆਂ ਵਾ। ਜੇ ਤੂੰ ਇੱਥੇ ਚੁੱਪ ਕਰਕੇ ਬੈਠੀ ਰਹਿੰਦੀ ਨਾ, ਨਾ ਕੁੜੀ ਨਾਲ ਏਦਾਂ ਕਰਦੀ, ਤੇ ਅੱਜ ਤੇਰੇ ਨਾਲ ਆਹ ਕੁਛ ਨਹੀਂ ਹੋਣਾ।
ਦੀਦੀ, ਮੈਂ ਕੁਛ ਨਹੀਂ ਕੀਤਾ ਸੀ, ਮੈਂ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਗਈ ਸੀ ਤੇ ਤਾਂ ਕਰਕੇ ਮੇਰੇ ਕੋਲ ਇਹ ਕੰਮ ਹੋਇਆ ਵਾ। ਮੈਂ ਗਲਤੀ ਮੈਂ ਗਲਤੀ ਮੰਨਣ ਦੀ ਆ।
ਤੂੰ ਕਿਹਦੀਆਂ ਗੱਲਾਂ ਵਿੱਚ ਆ ਗਈ ਸੀ? ਤੂੰ ਨਿਆਣੀ ਸੀ ਜਿਹੜੀਆਂ ਕਿਸੇ ਦੀਆਂ ਗੱਲਾਂ ਵਿੱਚ ਆ ਗਈ ਸੀ? ਤੈਨੂੰ ਨਹੀਂ ਪਤਾ ਵੀ ਘਰ ਤੇ ਮੇਰਾ ਬਰਬਾਦ ਹੋਣਾ ਤੇ ਹੋ ਗਿਆ ਨਾ, ਹੁਣ ਠੰਡ ਪੈ ਗਈ ਤੈਨੂੰ।
ਦੀਦੀ, ਮੈਂ ਗਲਤੀ ਮੰਨਣ ਤੇ ਦਈ ਆ, ਤੁਸੀਂ ਥੋੜਾ ਜਿਹਾ ਸਮਝਾ ਲਓ ਹਾਂ ਇਹਨਾਂ ਨੂੰ ਵੀ ਉਹ ਕਿੱਥੇ ਜਾਊਗੀ ਵਿਚਾਰੀ, ਨਿੱਕੇ ਜਿਹੇ ਨਿਆਣੇ ਵਾਲੀ ਵੇਖ ਲਓ।
ਰੁਪਿੰਦਰ, ਮੈਂ ਕੀ ਸਮਝਾਵਾਂ ਉਹਨੂੰ, ਕੀ ਸਮਝਾਵਾਂ ਉਹਨੂੰ, ਦੱਸ? ਤੂੰ ਉਹਦੀ ਧੀ ਵੱਲ ਵੇਖਿਆ? ਮਾਸੂਮ ਜੀ ਵਿਚਾਰੀ ਹੈਗੀ ਸੀ। ਉਹ ਤੈਨੂੰ ਕੀ ਆਂਦੀ ਸੀ? ਕਦੀ ਉਹਨੇ ਮਾੜੀ ਚੰਗੀ ਕਹੀ ਸੀਗੀ? ਸਗੋਂ ਤੇਰੇ ਨਾਲ ਤਾਂ ਦੂਣਾ ਕੰਮ ਕਰਵਾਉਂਦੀ ਸੀਗੀ। ਤੈਨੂੰ ਉਹ ਤੇ ਮਾਸਾ ਤਰਸ ਨਹੀਂ ਆਇਆ ਵੇਖ ਕੇ ਉਹਦੇ ਵੱਲ ਵੀ ਮੈਂ ਇਹ ਕੀ ਕਰਨ ਲੱਗੀ ਆ?
ਚੱਲ ਦੀਦੀ, ਜੋ ਮਗਰ ਹੋ ਗਿਆ ਵਾ, ਉਹ ਚਲੋ ਉੱਤੇ ਮਿੱਟੀ ਪਾਓ, ਇਹ ਆ ਵੀ ਹੁਣ ਗਾੜੀ ਮੈਂ ਆਪਣਾ ਘਰ ਸਾਂਭ ਕੇ ਤੁਰੂੰਗੀ, ਏਦਾਂ ਦੀ ਕੋਈ ਵੀ ਗੱਲ ਦਾ ਮੌਕਾ ਨਹੀਂ ਮਿਲਦਾ।
ਰੁਪਿੰਦਰ, ਤੂੰ ਤੇ ਬੜੀ ਹੌਲੀ ਜੀ ਕਹਿਤਾ ਵੀ ਉਹ ਗੱਲ ਤੇ ਮਿੱਟੀ ਪਾ ਦੋ। ਮਿੱਟੀ ਕਿੱਦਾਂ ਪੈ ਜੇ? ਉਦਾਂ ਕੋਈ ਗੱਲ ਹੁੰਦੀ ਨਾ ਤੇ ਤਾਂ ਵੀ ਕੋਈ ਭੁਲਾ ਦਿੰਦਾ। ਉਹਦੀ ਧੀ ਗਈ ਆ, ਉਹਨੂੰ ਪੁੱਛ ਕੇ ਵੇਖ। ਤੂੰ ਤੇ ਬੜਾ ਸੌਖਾ ਕਹਿਤਾ ਵਾ ਵੀ ਉਹ ਗੱਲ ਤੇ ਮਿੱਟੀ ਪਾਓ। ਜੇ ਇਹੋ ਕੰਮ ਤੇਰੇ ਪੁੱਤ ਨਾਲ ਹੋਇਆ ਹੁੰਦਾ ਤੇ ਫੇਰ ਤੂੰ ਕੀ ਕਰਦੀ, ਇਹ ਵੀ ਦੱਸ।
ਚੱਲ ਇਹ ਮੈਨੂੰ ਜਿਹੜੀ ਵੀ ਸਜ਼ਾ ਦੇਣਗੇ ਨਾ, ਮੈਂ ਉਹੀ ਭੁਗਤਣ ਨੂੰ ਤਿਆਰ ਵਾਂ, ਪਰ ਇਹਨੂੰ ਇੱਕ ਗੱਲ ਕਹਿ ਦੋ ਕਿ ਬਸ ਇਹਨੂੰ ਨਾ ਘਰ ਰੱਖ ਲਓ। ਇਹ ਜੋ ਵੀ ਕਹਿਣਗੇ ਨਾ, ਜਿੱਦਾਂ ਵੀ ਕਹਿਣਗੇ, ਮੈਂ ਉਦਾਂ ਹੀ ਕਰੂੰਗੀ।
ਰੁਪਿੰਦਰ, ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ, ਠੀਕ ਆ ਨਾ? ਇਹ ਉਹਦਾ ਫੈਸਲਾ ਵਾ ਵੀ ਉਹਨੇ ਤੈਨੂੰ ਰੱਖਣਾ ਵਾ ਕਿ ਨਹੀਂ ਰੱਖਣਾ। ਪਰ ਇਸ ਟਾਈਮ ਤੇ ਨਾ ਤੇਰੀ ਗਲਤੀ ਆ ਜਿਹੜੀ ਤੂੰ ਕੱਲੀ ਉੱਥੋਂ ਆਈ ਆ। ਤੈਨੂੰ ਆਪਣੇ ਭਰਾ ਭਰਜਾਈ ਨੂੰ ਨਾਲ ਲਿਆਉਣਾ ਚਾਹੀਦਾ ਸੀ। ਹੋ ਸਕਦਾ ਸੀ ਉਹਨਾਂ ਦੇ ਮੂੰਹ ਨੂੰ ਉਹ ਤੈਨੂੰ ਰੱਖ ਵੀ ਲੈਂਦਾ।
ਮੇਰੀ ਗੱਲ ਸੁਣੋ ਭਾਜੀ, ਤੁਹਾਨੂੰ ਪਤਾ ਵਾ ਵੀ ਰੁਪਿੰਦਰ ਇੱਥੇ ਆਈ ਆ?
ਇੱਥੇ ਆਈ ਆ?
ਉਹ ਤੇ ਸਵੇਰ ਦੀ ਆਣ ਕੇ ਇੱਥੇ ਖੱਪਖਾਨਾ ਪਾਉਣ ਡਈ ਆ, ਮੈਨੂੰ ਰੱਖ ਲਓ, ਮੈਨੂੰ ਰੱਖ ਲਓ। ਤਾਂ ਤੁਸੀਂ ਆਣ ਕੇ ਤੈਨੂੰ ਲੈ ਜਾਓ ਇੱਥੋਂ।
ਭਾਜੀ ਅਸੀਂ ਤੇ ਆਪ ਭਾਜੀ, ਸਾਨੂੰ ਪਤਾ ਹੀ ਨਹੀਂ ਕਿ ਵੀ ਇੱਥੇ ਆਈ ਆ। ਕੋਈ ਗੱਲ ਨਹੀਂ, ਅਸੀਂ ਆਉਂਦੇ ਆ। ਅਸੀਂ ਤੇ ਆਪ ਸਵੇਰ ਦੇ ਲੱਭਣ ਡੇ ਆ ਤੇ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਚਲ ਗਈ ਆ।
ਉਹ ਮੈਂ ਜੋਬਨ ਤੈਨੂੰ ਉਦਣ ਵੀ ਕਿਹਾ ਸੀ ਵੀ ਇਹ ਇੱਥੇ ਨਹੀਂ ਆਉਣੀ ਚਾਹੀਦੀ।
ਤੁਸੀਂ ਕੋਈ ਗੱਲ ਨੀ, ਫਿਕਰ ਨਾ ਕਰੋ। ਤੁਸੀਂ ਹੁਣ ਇਹਨੂੰ ਕਹੀਓ ਨਾ ਕੁੱਖ ਵੀ, ਅਸੀਂ ਆਉਂਦੇ ਆ ਤੇ ਅਸੀਂ ਆਣ ਕੇ ਲੈ ਜਾਂਦੇ ਹਾਂ, ਕੋਈ ਗੱਲ ਨੀ।
ਉਹ ਕਹਿਣਾ ਭਰਾਵਾ ਕੀ ਆ ਇਹਨੂੰ, ਮੈਂ ਤੇ ਚੱਲਿਆ ਸੀ ਡਿਊਟੀ ਤੇ, ਤੇ ਆਣ ਟਪਕੀ ਇੱਥੇ। ਮੈਂ ਤਾਂ ਸਗੋਂ ਬਾਹਰ ਵੇਖਣ ਡਿਆ ਸੀ ਵੀ ਤੁਸੀਂ ਵੀ ਨਾਲ ਆਏ ਹੋਣੇ ਆ।
ਮੈਂ ਭਾਜੀ ਤੁਹਾਨੂੰ ਕਹਿਣ ਡਿਆ ਵੀ ਸਾਨੂੰ ਪਤਾ ਹੀ ਨਹੀਂਗਾ ਵੀ ਸਵੇਰ ਦੀ ਕਿੱਥੇ ਚਲ ਗਈ। ਅਸੀਂ ਸਗੋਂ ਲੱਭਣ ਡੇ, ਜੋਤ ਵੀ ਕਹਿਣ ਡਈ ਵੀ ਕਿੱਥੇ ਚਲ ਗਈ ਰੁਪਿੰਦਰ, ਤੇ ਅਸੀਂ ਸਗੋਂ ਆਂਢੀਆਂ ਗੁਆਂਢੀਆਂ ਦੇ ਵੇਖਿਆ ਤੇ ਤੁਹਾਡਾ ਫੋਨ ਆ ਗਿਆ।
ਅਕਲ ਤੇ ਫਿਰ ਇਹਨੂੰ ਇੰਨੀ ਕੀ ਆ ਨਾ, ਤੁਹਾਨੂੰ ਤੇ ਦੱਸ ਕੇ ਆਉਂਦੀ। ਜੇ ਮੰਨ ਲਾ ਰਾਹ 'ਚ ਕੋ ਹੋ ਜਾਂਦਾ ਤੇ ਮੁੜ ਕੇ ਤੁਸੀਂ ਸਾਡਾ ਨਾਂ ਲਾ ਦੇਣਾ ਸੀ।
ਚਲੋ ਭਾਜੀ, ਕੋਈ ਗੱਲ ਨੀ। ਮੈਂ ਕਹਿ ਰਿਹਾ ਭਾਜੀ, ਤੁਸੀਂ ਗੁੱਸਾ ਨਾ ਕਰੋ, ਅਸੀਂ ਆਉਂਦੇ ਆ ਦੋਵੇਂ ਜੀ ਤੇ ਅਸੀਂ ਆਣ ਕੇ ਤੇ ਲੈ ਜਾਂਦੇ ਹਾਂ ਇਹਨੂੰ, ਫਿਕਰ ਨਾ ਕਰੋ ਤੁਸੀਂ, ਠੀਕ ਆ? ਤੇ ਤੁਸੀਂ ਕਹਿਓ ਨਾ ਜੇ ਕੱਖ ਵੀ ਇਹਨੂੰ ਹੈਂ।
ਚਲੋ ਠੀਕ ਆ।
ਠੀਕ।
ਉਹਨਾਂ ਨੂੰ ਕਿਹੜੀ ਦੱਸ ਕੇ ਆਈ ਆ, ਉਹਦੇ ਆਪ ਭੱਜੇ ਫਿਰਨ ਡੇ ਆ ਵਿਚਾਰੇ। ਉਹ ਭਾਬੀ ਕਿੱਥੇ ਗੱਲੀ ਲਾ ਕੇ ਬੈਠੀ ਐ ਇਹਨੂੰ? ਮੈਂ ਕੀਤਾ ਫੋਨ ਉਹਨੂੰ, ਉਹ ਕਹਿੰਦਾ ਅਸੀਂ ਤੇ ਆਪ ਲੱਭਣ ਡੇ ਆ, ਸਾਨੂੰ ਪਤਾ ਹੀ ਨਹੀਂਗਾ।
ਇਹਦੀ ਕਿੱਡੀ ਵੱਡੀ ਗਲਤੀ ਹੈ। ਜੇ ਰਾਹ 'ਚ ਕੁਛ ਹੋ ਜੇ, ਉਹਨਾਂ ਨੇ ਕਹਿਣਾ ਉੱਥੇ ਗਈ ਸੀ।
ਉਹਨਾਂ ਮੈਨੂੰ ਆਉਣ ਨਹੀਂ ਦੇਣਾ ਹੈਗਾ, ਮੈਨੂੰ ਤਾਂ ਚੋਰੀ ਆਈ ਆ ਵੀ।
ਹਾਂ, ਉਹ ਨਹੀਂ ਦੇਣਾ ਹੈਗਾ ਇਹਨੂੰ। ਉਹ ਇਹਨੂੰ ਬਾਹਰ ਕੱਢੋ ਇੱਥੋਂ।
ਵੇਲੋ ਦੀਦੀ, ਵੇਲੋ ਸਮਝਾਓ ਇਹਨਾਂ ਨੂੰ ਥੋੜਾ ਜਿਹਾ, ਏਦਾਂ ਨਾ ਕਰਨ।
ਲਵਲੀ, ਤੂੰ ਆਪ ਹੀ ਕੱਢ ਦੇ, ਮੈਂ ਨਹੀਂ ਕੱਢ ਸਕਦੀ। ਕੀ ਸਮਝਾਵਾਂ ਰੁਪਿੰਦਰ ਮੈਂ? ਤੈਨੂੰ ਅੱਗੇ ਵੀ ਕਿਹਾ ਵਾ, ਇਹ ਫੈਸਲਾ ਉਹਦਾ ਵਾ, ਮੇਰਾ ਨਹੀਂ ਹੈਗਾ।
ਵੇਲੋ,
ਓਏ ਉਹਦੇ ਆਪ ਫੋਨ ਤੇ ਰੋਣ ਡਿਆ ਵਾ ਵਿਚਾਰਾ, ਉਹ ਕਹਿੰਦਾ ਅਸੀਂ ਤੇ ਫਾਹੀ ਨੂੰ ਫਸੇ ਆ, ਸਵੇਰ ਦੇ ਅਸੀਂ ਲੱਭਣ ਡੇ ਦੋਵੇਂ ਜੀ।
ਹੱਥ ਜੋੜ ਦਿੰਦੀ ਤੁਹਾਡੇ ਗਾੜੀ, ਪੈਰੀਂ ਪੈ ਜਾਨੀ, ਹੋਰ ਦੱਸੋ।
ਤੂੰ ਹੱਥ ਨਾ ਜੋੜ ਸਾਡੇ ਗਾੜੀ, ਚੰਗਾ?
ਵੇਲੋ ਹਾਂ।
ਲਵਲੀ, ਤੂੰ ਇੱਕ ਵਾਰੀ ਇਹਨੂੰ ਇੱਥੋਂ ਘਲਾ ਦੇ, ਮੁੜ ਕੇ ਉਹਦੇ ਭਰਾ ਭਰਜਾਈ ਨਾਲ ਆਉਣਗੇ ਤੇ ਫਿਰ ਵੇਖ ਲਾਂਗੇ ਵੀ ਕੀ ਕਰਨਾ ਵਾ।
ਚੱਲ ਚੱਲ, ਤੂੰ ਬਾਹਰ ਚੱਲ।
ਵੇਲੋ, ਮੈਂ ਨਾ ਕਰੋ ਏਦਾਂ, ਨਾ ਛੱਡ ਦੋ।
ਚੱਲ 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 ਚੱਲ, ਆ ਜਾ ਆ ਜਾ ਆ ਜਾ, ਚੱਲ ਚੱਲ।
ਹਾਂ, ਵੇਲੋ ਦੀਦੀ, ਤੁਸੀਂ ਸਮਝਾਓ ਇਹਨਾਂ ਨੂੰ, ਨਾ ਕਰਨ ਏਦਾਂ ਮੇਰੇ ਨਾਲ। ਵੇਲੋ ਨਾ, ਗੇਟ ਖੋਲ ਦੋ, ਖੋਲੋ ਗੇਟ, ਕਿਉਂ ਮਾਰ ਦਿੱਤਾ ਵਾ ਵੀ?
ਖੋਲਿਓ ਸਹੀ ਇੱਕ ਵਾਰ ਗੇਟ, ਮੇਰਾ ਵੀ ਤੇ ਘਰ ਹੀ ਆਏ। ਮੈਨੂੰ ਕਿੱਦਾਂ ਧੱਕੇ ਮਾਰੀ ਜਾਂਦੇ ਆ।
ਲਵਲੀ, ਇਹ ਕਦੋਂ ਕਦੀ ਆਈ ਆ? ਮੈਂ ਤਾਂ ਉਧਰ ਆਵਾਜ਼ ਸੁਣੀ ਤੇ ਮੈਂ ਕਿਹਾ ਵੇਖਾਂ ਤਾਂ ਸਹੀ ਭਲਾ ਜਾ ਕੇ ਵੀ ਕੌਣ ਆਇਆ ਵਾ।
ਉਹ ਇਹਨੂੰ ਤਾਂ ਘੰਟਾ ਡੇਢ ਘੰਟਾ ਹੋ ਗਿਆ ਵਾ ਇਹਨੂੰ। ਮੈਂ ਤੇ ਰੋਟੀ ਡਿਆ ਸੀ ਖਾਣ ਤੇ ਚੱਲਿਆ ਸੀ ਡਿਊਟੀ ਤੇ, ਤੇ ਇਹ ਤੁਰੀ ਆਉਂਦੀ ਸੀ ਉਧਰੋਂ।
ਤੂੰ ਲਵਲੀ ਅੰਦਰ ਨਹੀਂ ਵਾੜਨਾ ਇਹਨੂੰ, ਇਹਨੂੰ ਇੱਥੋਂ ਹੀ ਕੱਢਣਾ ਸੀ ਬਾਹਰ।
ਉਹ ਮੈਂ ਤੇ ਹੈ ਹੀ ਅੰਦਰ ਹੀ, ਰੋਟੀ ਡਿਆ ਸੀ ਖਾਣ, ਸਿੱਧੀ ਉੱਥੇ ਚਲ ਗਈ ਏ।
ਉਦਾਂ ਨਾ ਹੁਣ ਪਛਤਾਉਂਦੀ ਬੜਾ ਵਾ, ਰੋਈ ਜਾਂਦੀ ਸੀਗੀ, ਮੈਨੂੰ ਉੱਥੇ ਕੋਈ ਪੁੱਛਦਾ ਨਹੀਂ ਆ, ਮੈਨੂੰ ਸਾਰੇ ਗੱਲਾਂ ਕਰਦੇ ਆ, ਮੈਂ ਬੜੀ ਤੰਗ ਵਾਂ। ਮੈਂ ਕਿਹਾ ਜੇ ਇਹੋ ਤੂੰ ਪਹਿਲਾਂ ਸੋਚਿਆ ਹੁੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ।
ਪਰ ਪਛਤਾਇਆ ਕਰਦਾ ਕੀ ਆ ਹੁਣ?
ਮੈਨੂੰ ਮਾਫ ਕਰ ਦੋ, ਪਿਛਲੀਆਂ ਗੱਲਾਂ ਤੇ ਮਿੱਟੀ ਪਾ ਦੋ।
ਆਹ।
ਮੈਂ ਕਿਹਾ ਦੱਸ ਕਿੱਦਾਂ ਮਿੱਟੀ ਪਾ ਦਈਏ ਅਸੀਂ?
ਗਲਤੀ ਬੜੀ ਸੋਹਣੀ ਕੀਤੀ ਆ ਨਾ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਆ, ਉਹ ਵੱਖ ਰੋਣ ਡੇ ਦੀ ਜਾਨ। ਉਹ ਕਹਿੰਦੇ ਅਸੀਂ ਸਵੇਰ ਦੇ ਲੱਭ ਲੱਭ ਸ਼ਦਾਈ ਹੋ ਗਏ।
ਚੱਲ ਚੰਗਾ ਵਾ, ਹੁਣ ਉਧਰੋਂ ਉਹਨਾਂ ਕੋਲ ਵੀ ਜੁੱਤੀਆਂ ਖਾਊਗੀ ਤੇ ਇਧਰੋਂ ਵੀ ਖਾਣ ਡਈ ਏ। ਹੁਣ ਇਹਦੀ ਅਕਲ ਟਿਕਾਣੇ ਆ ਜਾਊਗੀ।
ਇੱਥੇ ਕਦੀ ਆਣ ਕੇ ਕਦੀ ਪੈਰੀ ਪੈ, ਕਦੀ ਕੋਹ ਕਰ। ਮੈਂ ਕਿਹਾ ਉਹ ਕੰਮ ਨਹੀਂਗਾ ਬਣਨਾ ਹੁਣ ਜਿਹੜੇ ਤੂੰ ਕੰਮ ਲੱਭਣ ਡਈ ਆਂ।
ਲਵਲੀ, ਗਲਤੀ ਇਹਨੇ ਛੋਟੀ ਕੀਤੀ ਹੁੰਦੀ ਤੇ ਤਾਂ ਵੀ ਚਲੋ ਮਾਫ ਕਰ ਦਿੰਦੇ। ਹੁਣ ਗਲਤੀ ਵੱਡੀ ਬੜੀ ਆ, ਹੁਣ ਉਹਨੇ ਵਾਪਸ ਤਾਂ ਨਹੀਂ ਨਾ ਆ ਜਾਣਾ। ਨਾਲੇ ਇਹ ਆ ਡਰ ਤੇ ਇਸ ਗੱਲ ਦਾ ਵਾ ਵੀ ਕੱਲ ਨੂੰ ਤੈਨੂੰ ਕੁਛ ਦੇ ਦੂ ਦਵੇ ਤੇ ਫੇਰ ਅਸੀਂ ਕੀ ਕਰਾਂਗੇ?
ਓਏ ਉਹ ਤੇ ਗੱਲ ਵਾ, ਕੋਈ ਗੱਲ ਨਹੀਂ, ਹੁਣ ਗੇਟ ਵੱਜਾ ਹੀ ਆ, ਆਪੇ ਚੱਲ ਜਾਣਾ ਵਾ ਉੱਥੋਂ। ਭੰਨੀ ਜਾਏ ਕਿੰਨਾ ਕੁ ਚਿਰ ਭੰਨਣਾ ਵਾ।
ਕੀ ਪਤਾ ਇਹਨੇ ਜਾਣਾ ਵਾ ਕਿ ਜਾਂ ਇੱਥੇ ਬੈਠੀ ਰਹਿਣਾ ਵਾ। ਆ ਤੇ ਨਾ ਫਸ ਹੀ ਗਏ ਆ, ਉਹਨਾਂ ਨੂੰ ਕਹਿਣਾ ਸੀ ਵੀ ਆ ਕੇ ਤੇ ਲੈ ਜਾਓ ਇਹਨੂੰ।
ਹੋਰ ਲਵਲੀ ਠੀਕ ਠਾਕ ਆ ਨਾ?
ਉਹ ਭੂਆ ਜੀ ਹੈ ਤੇ ਠੀਕ ਠਾਕ ਵਾ, ਤੁਸੀਂ ਮੈਨੂੰ ਦੱਸੋ ਵੀ ਕਰਨ ਕੀ ਡਏ ਜੀ?
ਹਾਂ। ਕਰਨਾ ਮੈਂ ਕੀ ਆ, ਘਰ ਦੇ ਕੰਮ ਧੰਦੇ ਕਰਨ ਦੇ। ਕਿਉਂ, ਸੁੱਖ ਵਾ?
ਕੰਮ ਧੰਦਾ ਤੁਸੀਂ ਨਾ ਬਾਅਦ ਚੋਂ ਕਰਿਓ।
ਆਹੇ ਕੀ ਹੋ ਗਿਆ ਵਾ?
ਤੁਸੀਂ ਏਦਾਂ ਕਰੋ, ਕੱਪੜੇ ਪਾਓ ਤੇ ਫੁੱਫੜ ਜੀ ਨੂੰ ਲੈ ਆਇਓ ਨਾਲ ਤੇ ਇੱਥੇ ਆਓ। ਇੱਥੇ ਤੇ ਤਮਾਸ਼ਾ ਲੱਗਾ ਵਾ ਸਾਡੇ ਘਰ।
ਤਮਾਸ਼ਾ ਲੱਗਾ ਵਾ? ਕਾਹਦਾ ਤਮਾਸ਼ਾ ਲੱਗਾ ਵਾ?
ਉਹ ਤਮਾਸ਼ਾ ਭੂਆ ਜੀ ਕਾਹਦਾ ਲੱਗਣਾ ਵਾ?
ਹਾਂ।
ਇਹ ਮੂੰਹ ਚੁੱਕ ਕੇ ਤੇ ਇੱਥੇ ਆ ਗਈ ਆ। ਪਤਾ ਨਹੀਂ ਹੁਣ ਜੋਬਨ ਹੋਣਾ ਨੂੰ ਵੀ ਦੱਸਿਆ ਇਹਨੇ ਕਿ ਨਹੀਂ ਦੱਸਿਆ।
ਰੁਪਿੰਦਰ ਆ ਗਈ ਆ?
ਆਹੋ, ਚਾਚੀ ਹੁਣੀ ਸਾਰੇ ਇੱਥੇ ਇਕੱਠੇ ਹੋਏ ਆ, ਦਲਜੀਤ ਹੋਣੀ ਆ।
ਅੱਛਾ।
ਆਹ ਇੱਥੇ ਤਰਲੇ ਮਾਰਦੀ ਆਣ ਕੇ ਤੇ ਮੈਂ ਨੀ ਗਾ ਰੱਖਣਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਪਤਾ ਨਹੀਂ ਵੀ ਹੁਣ ਉਹਨਾਂ ਨੂੰ ਦੱਸ ਕੇ ਆਈ ਆ ਕਿ ਨਹੀਂ ਦੱਸ ਕੇ ਆਈ।
ਲੈ ਦੱਸ ਪੁੱਤ, ਦੱਸੇ ਬਿਨਾ ਥੋੜਾ ਆ ਗਈ। ਅਕਸਰ ਭਰਾ ਭਰਜਾਈ ਉਹਨਾਂ ਨਾਲ ਗੱਲ ਕਰਕੇ ਹੀ ਆਈ ਹੋਊਗੀ।
ਉਹ ਮੈਨੂੰ ਭੂਆ ਜੀ ਇਸ ਗੱਲ ਦਾ ਨਹੀਂਗਾ ਪਤਾ। ਤੁਸੀਂ ਏਦਾਂ ਕਰੋ, ਫੁੱਫੜ ਜੀ ਹੈ ਕਿੱਥੇ ਆ?
ਫੁੱਫੜੀ ਤਾਂ ਬੰਬੀ ਤਾਂ ਗਏ ਜਰੀਕਾ, ਵੱਟਾਂ ਜੀਆਂ ਪਾਉਣ ਡਏ ਸੀ ਕਣਕ ਬੀਜੀ।
ਉਹਨਾਂ ਨੂੰ ਫੋਨ ਫਾਨ ਕਰਕੇ ਸੱਦੋ ਤੇ ਤੁਸੀਂ ਆਓ 10-15 ਮਿੰਟ ਇੱਥੇ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਉਹਨਾਂ ਨੂੰ ਫੋਨ ਤੇ ਸੱਦਦੀ ਆ।
ਆਹ ਇੱਥੇ ਤਮਾਸ਼ਾ ਲਾਇਆ ਵੇਖੋ।
ਚੱਲ ਕੋਈ ਗੱਲ ਨਹੀਂ, ਮੈਂ ਕਰ ਪਰ ਤੂੰ ਨਾ ਵਾਧੂ ਘਾਟੂ ਕੋਈ ਗੱਲ ਕਰੀ, ਕੋਈ ਗੱਲ ਨਹੀਂ।
ਆਂਢ ਗੁਆਂਢ ਇਕੱਠਾ ਕੀਤਾ ਇਹਨੇ ਸਾਰਾ।
ਮੈਂ ਕਾਹਦੀ ਗੱਲ ਕਰਨੀ ਆ, ਤੁਸੀਂ ਆਓ ਤੇ ਸਹੀ।
ਚੱਲ ਕੋਈ ਨਹੀਂ, ਆਉਂਦੇ ਆ ਫਿਰ।
ਚੰਗਾ।
ਚੰਗਾ। ਆ ਚੰਗਾ ਸਿਆਪਾ ਈ ਓ, ਆਖਣ ਡਿਆ ਇੱਥੇ ਆ ਗਈ ਚੁੱਪ ਚਪੀਤੀ। ਇਹ ਕਿੱਦਾਂ ਦੀ ਗੱਲ ਹੋਈ? ਜਦੋਂ ਉਹ ਕਹਿਣ ਡਿਆ ਮੈਂ ਰੱਖਣਾ ਨਹੀਂ, ਰੱਖਣਾ ਨਹੀਂ, ਬੇਸ਼ਰਮਾਂ ਵਾਂਗੂ ਆਪੇ ਹੀ ਚਲ ਗਈ ਆ। ਹੱਦ ਵਾਲੀ ਗੱਲ ਵਾ ਇਹਦੇ ਵਾਲੀ ਤੇ। ਇਹਦੇ ਭਰਾ ਨੂੰ ਮਾਸਾ ਪਤਾ ਨਾ ਹੋਊਗਾ। ਅਜੇ ਮੈਂ ਫੋਨ ਤੇ ਕਿਹਾ ਵੀ ਸੀ ਵੀ ਇਹਨੂੰ ਨਾਲ ਨਾ ਲੈ ਕੇ ਆਇਓ, ਨਾਲ ਕੀ ਲਿਆਉਣਾ ਸੀ, ਉਹ ਕੱਲੀ ਆ ਗਈ ਪ੍ਰਧਾਨ। ਦੱਸ, ਲਾਗੇ ਛਾਗੇ ਹੁਣ ਤਮਾਸ਼ਾ ਲਾਇਆ ਹੋਊਗਾ, ਤਰਲੇ ਕੱਢਦੀ ਹੁਣੀ ਗਲੀ ਦੇ ਵਿੱਚ, ਉਹ ਆਂਦਾ ਹੁਣ ਅੰਦਰ ਨਹੀਂ ਵਾੜਨਾ। ਚੱਲ ਕੋਈ ਨਹੀਂ, ਚੰਗਾ ਇਹਦਾ ਵੀ ਜਲੂਸ ਨਿਕਲੂਗਾ, ਆਂਢ ਗੁਆਂਢ ਵੇਖੂਗਾ ਤਾਂ ਸਹੀ ਵੀ ਕੀ ਕਰਦੀ ਫਿਰਦੀ ਆ। ਨਹੀਂ ਤਾਂ ਭਲਕੇ ਮੁੰਡੇ 'ਚ ਹੀ ਕਸੂਰ ਲੋਕਾਂ ਨੇ ਕੱਢਣਾ ਸੀ। ਮੈਂ ਤਾਂ ਨਹੀਂ, ਦੁਨੀਆ ਵਾਲੀ ਹੱਦ ਹੋ ਗਈ, ਕਿਤੇ ਭੋਰਾ ਅਕਲ ਨਹੀਂ ਲੋਕਾਂ ਦੇ ਨਿਆਣਿਆਂ ਨੂੰ ਹੈਗੀ। ਲੈ, ਇਹ ਤੇ ਆ ਹੀ ਗਏ ਆ।
ਤੂੰ ਕਿੱਥੇ ਚੱਲ ਪਈ ਆ?
ਮੈਂ ਤਾਂ ਤੁਹਾਡੇ ਵੱਲ ਹੀ ਚੱਲੀ ਹਾਂ।
ਕੀ ਕੰਮ ਹੀ ਕੋਈ?
ਕੰਮ ਕਾਹਦਾ ਹੋਣਾ ਵਾ?
ਹਾਂ।
ਲਵਲੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਵਾ?
ਕਹਿਣਾ ਕੀ, ਆਂਦਾ ਸੀਗਾ ਵੀ ਰੁਪਿੰਦਰ ਆਈ ਆ, ਤਰਲੇ ਮਾਰਨ ਡਈ ਆ ਤੇ ਇੱਥੇ ਰੌਲਾ ਪਾਇਆ ਗਲੀ ਦੇ ਵਿੱਚ, ਫੁੱਫੜ ਜੀ ਨੂੰ ਨਾਲ ਲੈ ਕੇ ਤੇ ਆਓ। ਤੇ ਚਲੋ ਹਜੇ ਪਿੰਡੋਂ ਹੋਈਏ।
ਉਹ ਅਸੀਂ ਅਸੀਂ ਉੱਥੇ ਰਮਨ ਕੀ ਕਰਨਾ ਸੀ? ਜੇ ਉਹ ਆ ਗਈ ਆ ਤੇ ਹੁਣ ਉਹਨੂੰ ਅੰਦਰ ਵਾੜ ਲੈਣ ਚੁੱਪ ਕਰਕੇ।
ਉਹ ਕਹਿੰਦਾ ਮੈਂ ਨੀ ਗੀ ਰੱਖਣੀ, ਉਹਨਾਂ ਦੇ ਘਰ ਤੇ ਕਲੇਸ਼ ਪਿਆ ਵਾ, ਤੇ ਜਰੀ ਕੁ ਚੱਲ ਜਾਂਦੇ ਆ। ਉਹ ਕਹਿਣ ਡੇ 15 ਕੁ ਮਿੰਟ ਤੱਕ ਆ ਜਿਓ।
ਰਮਨ ਏਦਾਂ ਕਿੱਦਾਂ ਘਰੋਂ ਕੱਢ ਦੂਗਾ? ਤੂੰ ਵੀ ਸਿਆਣੀ ਆ, ਅਕਸਰ ਘਰ ਵਾਲੀ ਉਹ ਵੀ। ਰਮਨ, ਮੈਨੂੰ ਤੇ ਤੇਰੀ ਨਹੀਂ ਸਮਝ ਆਉਣ ਡਈ। ਉਹ ਕਹਿੰਦਾ ਮੈਂ ਰੱਖਣੀ ਨਹੀਂ, ਰੱਖਣੀ ਕਿਉਂ ਨਹੀਂ ਆ? ਉਹਦਾ ਹੱਥ ਬਣਦਾ ਘਰ ਦੇ ਵਿੱਚ, ਤੈਨੂੰ ਪਤਾ ਇਸ ਗੱਲ ਦਾ?
ਕਾਹਦਾ ਅੱਧ ਬਣਦਾ ਵਾ? ਜੇ ਇਹੋ ਜਿਹੀਆਂ ਕਰਤੂਤਾਂ ਕਰੂਗੀ ਤੇ ਰੱਖਦਾ ਵਾ ਕੋਈ? ਮੈਂ ਹੀ ਕਰਾਂ ਹਾਂ ਤੁਹਾਡੇ ਨਾਲ, ਤੁਸੀਂ ਮੈਨੂੰ ਘਰ ਵਿੱਚ ਰੱਖੋਗੇ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਉਹਦੀ ਜਾਨ ਕੜਾਹੇ 'ਚ ਪਈ ਆ, ਤੁਹਾਨੂੰ ਗੱਲਾਂ ਸੁੱਝਣ ਡਈਆਂ ਵਾ।
ਉਹ ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਉਹਨੂੰ ਕਹਿ ਚੁੱਪ ਕਰਕੇ ਰੱਖ ਲਾ। ਜੇ ਕੋਰਟ ਕਚਹਿਰੀਆਂ ਦੇ ਕੰਮ 'ਚ ਪੈ ਗਏ ਨਾ ਤੇ ਸਾਰੀ ਉਮਰ ਲੰਘ ਜਾਣੀ ਆ ਇਹ ਧੱਕੇ ਖਾਂਦਿਆਂ ਹੀ। ਇਹ ਲਾਲਾ ਸਾਹਿਬ।
ਉੱਥੇ ਜਾਵਾਂਗੇ ਨਾ ਤੇ ਫੇਰ ਹੀ ਪਤਾ ਲੱਗੂਗਾ, ਤੇ ਘਰ ਬੈਠੇ ਵੀ ਅੰਤਾਂ ਬਣਾਈ ਜਾਣੀਆਂ ਵਾ, ਏਦਾਂ ਨਹੀਂ ਤਾਂ ਏਦਾਂ ਕਰ ਲੋ।
ਚੱਲ ਫਿਰ ਜੇ ਕਹਿੰਦੀ ਤਾਂ ਚੱਲ ਜਾਂਦੇ ਆ ਫਿਰ।
ਚਲੋ ਮੇਰੇ ਨਾਲ।
ਚੱਲ ਪੱਗ ਪੁੱਗ ਤੇ ਮੈਂ ਫਿਰ ਬੰਨ ਕੇ ਤੇ ਚੱਲੀਏ।
ਨਾ ਪੱਗ ਕੀ ਕਰਨੀ ਆ? ਉਹਨਾਂ ਦੇ ਘਰ ਅੰਤਰਾ ਸਿਆਪਾ ਪਿਆ ਵਾ, ਤੁਹਾਨੂੰ ਪੱਗ ਦੀ ਪਈ ਆ। ਚੰਗਾ ਭਲਾ ਪਰਨਾ ਤੇ ਬੱਧਾ ਵਾ, ਏਦਾਂ ਹੀ ਆਪਾਂ ਚੱਲ ਜਾਣਾ ਵਾ।
ਲੋਕੀ ਕੀ ਕਹਿਣਗੇ, ਜਵਾਈ ਭਾਈ ਪਰਨੇ ਨਾ ਭੱਜਾ ਫਿਰਦਾ ਵਾ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਲੋਕੀ ਕਹਿੰਦੇ, ਤੁਸੀਂ ਕਿਹੜੇ ਨਵੇਂ ਸਮੇਂ ਜਾਣਾ ਵਾ? ਇੰਨੇ ਸਾਲ ਹੋ ਗਏ ਤੁਹਾਨੂੰ ਉੱਥੇ ਜਾਂਦਿਆਂ ਨੂੰ। ਨਾਲੇ ਨਾ ਇੱਕ ਮੇਰੀ ਹੋਰ ਗੱਲ ਸੁਣ ਲਓ, ਇਹ ਨਾ ਹੋਵੇ ਜਾ ਕੇ ਤੇ ਉਹਦੇ ਵੱਲ ਦੀ ਗੱਲ ਕਰੀ ਜਾਓ, ਲਵਲੀ ਵੱਲ ਦੀ ਗੱਲ ਕਰਿਓ, ਠੀਕ ਵਾ ਨਾ? ਉਹਨੇ ਭੂਏ ਚੜ ਜਾਣਾ ਜਦੋਂ ਤੁਸੀਂ ਕਿਹਾ ਵੀ ਰੁਪਿੰਦਰ ਨੂੰ ਰੱਖ ਲਓ। ਥੋੜਾ ਜਿਹਾ ਨਾ ਉਹਨੂੰ ਵੀ ਠੋਕਰ ਵੱਜੂ ਤਾਂ ਉਹਨੂੰ ਵੀ ਪਤਾ ਲੱਗੂ।
ਰਮਨ, ਮੈਨੂੰ ਤੇ ਤੇਰੀ ਨਹੀਂ ਸਮਝ ਆਉਣ ਡਈ, ਕੀ ਗੱਲਾਂ ਕਰੀ ਜਾਣ ਡਈ ਆ। ਮੰਨ ਲਾ ਜੇ ਹੁਣ ਉੱਥੇ ਗੱਲਬਾਤ ਕਰਨੀ ਪਈ, ਵਿੱਚ ਹੋ ਗਏ ਤੇ ਅਸੀਂ ਰਿਸ਼ਤਾ ਕਰਾਇਆ ਸਾਰਾ, ਤੇ ਉਹਨਾਂ ਨੇ ਕਹਿਣਾ ਵੀ ਤੁਸੀਂ ਜੇ ਗੱਲਬਾਤ ਹੈਗੀ ਤੇ ਤੁਸੀਂ ਸਾਨੂੰ ਪਹਿਲੋਂ ਦੱਸ ਦੇ ਥੋੜੀ ਬਹੁਤੀ। ਤੇ ਨਾਲੇ ਮੇਰੀ ਗੱਲ ਸੁਣ, ਲਵਲੀ ਦਾ ਦਿਮਾਗ ਹੋ ਗਿਆ ਖਰਾਬ, ਉਹਨੂੰ ਰੋਟੀ ਕਿਹਨੇ ਦੇਣੀ ਆ ਪਕਾ ਕੇ? ਚਾਚੀ ਨਾਲ ਊਂ ਨਹੀਂ ਬਣਦੀ। ਉਹਨਾਂ ਸ਼ਰੇਆਮ ਤੇ ਚਾਚੀ ਦਾ ਨਾਂ ਲਾਤਾ ਵਾ ਵੀ ਇਹਨੇ ਨਾਲ ਹੋ ਕੇ ਤੇ ਸਾਰਾ ਕੰਮ ਕਰਾਇਆ ਵਾ। ਤੇ ਰਹਿ ਗਈ ਦਲਜਿੰਦਰ, ਉਹਨੇ ਕਿੰਨਾ ਚਿਰ ਰੋਟੀ ਦੇਣੀ ਆ ਪਕਾ ਪਕਾ ਕੇ ਇਹਨੂੰ? ਤੇ ਇੱਕ ਮੇਰੀ ਗੱਲ ਹੋਰ ਸੁਣ ਲਾ, ਜੇ ਤੂੰ ਆਖੇ ਨਾ ਲਵਲੀ ਨੂੰ ਇੱਥੇ ਲਿਆ ਕੇ ਮੈਂ ਰੋਟੀ ਖਵਾਵਾਂ, ਉਹ ਕੰਮ ਨਹੀਂ ਮੈਂ ਹੋਣ ਦੇਣਾ। ਇਹ ਗੱਲ ਪਹਿਲਾਂ ਸੋਚ ਲਈ।
ਨਾ ਮੈਂ ਲਵਲੀ ਨੂੰ ਸੁੱਖੀ ਸਾਂਦੀ ਆਪਣੇ ਘਰ ਕਿਉਂ ਲਿਆਉਣਾ ਵਾ? ਘਰ ਬਾਰ ਉਹਦਾ ਬਣਿਆ, ਉਹ ਕਿਹੜਾ ਲੁੱਟਿਆ ਵਾ? ਤਨਖਾਹ ਲੈਣ ਡਿਆ 50,000 ਰੁਪਈਆ।
ਉਹ ਰੋਟੀ ਆਪੇ ਖਾ ਲੂਗਾ, ਨਾ ਰੱਖੂ ਨਾ ਇਹਨੂੰ, ਕੋਈ ਕੰਮ ਵਾਲੀ ਲਾ ਲੂ। ਤੁਹਾਡੀ ਤਾਂ ਹੱਦ ਹੋ ਗਈ ਆ। ਭੈਣ ਭਰਾਵਾਂ ਨੂੰ ਇੱਕ ਦੂਜੇ ਦੀ ਲੋੜ ਪੈ ਹੀ ਜਾਂਦੀ ਆ। ਤੁਸੀਂ ਤਾਂ ਮੱਥੇ ਤੇ ਅੱਖਾਂ ਰੱਖ ਲਈਆਂ ਵਾ। ਜੇ ਅੱਜ ਉਹਨੂੰ ਲੋੜ ਵਾ, ਭਲਕੇ ਸਾਨੂੰ ਵੀ ਕਿਸੇ ਕੰਮ ਦੀ ਲੋੜ ਪੈ ਸਕਦੀ ਆ। ਫੇਰ ਤੁਸੀਂ ਇਸੇ ਜ਼ਬਾਨ ਨਾਲ ਕਹਿਣਾ ਤੇਰਾ ਭਤੀਆ ਇਦਾਂ ਤੇ ਤੇਰਾ ਭਤੀਆ ਇਦਾਂ। ਫਿਰ ਜਿੱਦਾਂ ਦਾ ਅੱਜ ਮੈਂ ਭਤੀਏ ਨਾਲ ਕਰੂੰਗੀ, ਕੱਲ ਨੂੰ ਉਹਨੇ ਤਾਂ ਮੇਰੇ ਨਾਲ ਉਦਾਂ ਦਾ ਹੀ ਕਰਨਾ ਵਾ। ਹਾਂ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮਾਂ ਮੀਟਰ ਹੈਗਾ ਵਾ, ਜੇ ਤਾਂ ਉਹਦੇ ਮਾਂ ਪਿਓ ਜਿੰਦਾ ਹੋਵੇ, ਮੈਨੂੰ ਉੱਥੇ ਜਾਣ ਦੀ ਤੇ ਗੱਲ ਕਰਨ ਦੀ ਕੋਈ ਲੋੜ ਹੀ ਨਹੀਂਗੀ। ਆਪੇ ਆਪਣੇ ਪੁੱਤ ਦਾ ਘਰ ਵਸਾਉਣ ਜਿੱਦਾਂ ਮਰਜ਼ੀ। ਹੁਣ ਮੈਨੂੰ ਮਾਰੀ ਦਿਆਂ ਜਾਣਾ ਪੈਂਦਾ ਵਾ, ਕੀ ਕਰਾਂ, ਮੈਂ ਵੀ ਫਸੀ ਆ ਵਿੱਚ।
ਰਮਨ, ਉਹਨਾਂ ਦਾ ਕਿਹੜਾ ਇੱਕ ਦਿਨ ਦਾ ਕੰਮ ਆ, ਰੋਜ਼ ਦਾ ਤਾਂ ਉਹਨਾਂ ਦਾ ਕੰਮ ਆ। ਇੱਕ ਘਰੋਂ ਅਸੀਂ ਰਾਜੀਨਾਮਾ ਕਰਾ ਕੇ ਆਉਂਦੇ ਆ ਤੇ ਦੂਜੇ ਘਰ ਪਵਾੜਾ ਪੈ ਜਾਂਦਾ। ਮੈਂ ਤੇ ਜਿਉਂ ਵਿਆਹ ਨਾ, ਉਹਨਾਂ ਦਾ ਨਾ ਇਹੋ ਕਲੇਸ਼ ਰਿਹਾ। ਇੱਕ ਮੇਰੀ ਗੱਲ ਸੁਣ ਲਾ, ਹੁਣ ਮੈਂ ਤੇਰੇ ਨਾਲ ਚੱਲ ਜਾਣਾ ਵਾ, ਜੇ ਤੇ ਉਹਨਾਂ ਨੇ ਮੇਰੀ ਗੱਲ ਮੰਨ ਲਈ ਤੇ ਠੀਕ ਆ, ਨਹੀਂ ਤੇ ਮੁੜ ਕੇ ਅਸੀਂ ਉੱਥੇ ਨਹੀਂ ਵੜਨਾ। ਇਹ ਮੇਰੀ ਗੱਲ ਸੁਣ ਲਾ ਪਹਿਲਾਂ।
ਹੁਣ ਮੇਰੀ ਗੱਲ ਸੁਣੋ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਵਾਂਗੇ ਤਾਂ ਤਾਂ ਹੀ ਗੱਲ ਮੁੱਕੂਗੀ। ਜੇ ਹੁਣ ਝੂਠੀ ਦਾ ਹੀ ਸਾਥ ਦੇਈ ਗਏ ਵੀ ਤੂੰ ਹੀ ਠੀਕ ਆ, ਮੁੰਡਾ ਹੀ ਗਲਤ ਵਾ, ਤੇ ਉਹ ਵੀ ਨਹੀਂ ਗੱਲ ਬਣਦੀ।
ਉਹ ਰਮਨ, ਉਹਨਾਂ ਦੇ ਸੱਚਾ ਕਿਹੜਾ ਵਾ ਦੱਸ?
ਆ ਚੰਗਾ ਬਾਬਾ, ਆ ਜੋੜੇ ਹੱਥ, ਉਹਦਾ ਜਾ ਕੇ ਨਾ ਕਲੇਸ਼ ਮੁਕਾਓ, ਤੁਸੀਂ ਆਪਣੇ ਘਰ ਹੀ ਪਾ ਕੇ ਬਹਿ ਗਏ ਜੇ।
ਚੱਲ ਆ ਗਾ ਚੱਲੀਏ।
ਨਾ ਸ਼ਰਮ ਤੇ ਉਹਨੂੰ ਚਾਹੀਦੀ ਸੀ, ਉਹਨੂੰ ਇੰਨਾ ਵੱਢਿਆ ਸੀ ਵੀ ਨਾ ਵੀ ਨਾ ਵੀ, ਮੂੰਹ ਚੁੱਕਿਆ ਢੀਠਾਂ ਵਾਂਗ ਤਾਣ ਕੇ ਇੱਥੇ ਬਹਿ ਗਈ ਆ। ਜਦੋਂ ਕਰਤੂਤਾਂ ਇਦਾਂ ਦੀਆਂ ਕਰੀਏ ਨਾ, ਫੇਰ ਵੜਨਾ ਨਹੀਂ ਚਾਹੀਦਾ ਉੱਥੇ। ਇਹ ਫੇਰ ਬੇਸ਼ਰਮੀ ਹੋਈ ਨਾ। ਜਦੋਂ ਇੱਕ ਵਾਰ ਘਰੋਂ ਕੱਢ ਹੀ ਦਿੱਤਾ ਵਾ, ਫੇਰ ਜੇ ਇੰਨੀ ਅਣਖ ਦੀ ਮਾਲਕ ਸੀ ਤਾਂ ਭਰਾ ਦੇ ਘਰ ਬੈਠੀ ਰਹਿੰਦੀ, ਪਰ ਉੱਥੇ ਵੀ ਭਰਜਾਈ ਆ, ਝੱਲਦੀ ਆ ਉਹ। ਇਹ ਆਪਣੀਆਂ ਹੀ ਗੱਲਾਂ ਮਾਰੀ ਜਾਣ ਡੇ ਆ, ਆ ਜਾ ਕੇ ਮੇਰੇ ਹੀ ਦਿਵਾਲੇ ਚੜੇ ਰਹਿੰਦੇ ਆ। ਕੋਈ ਗੱਲ ਨਹੀਂ, ਤਿਆਰ ਤੇ ਹੋ ਗਏ ਆ ਨਾ, ਜਾ ਕੇ ਵੇਹਨੇ ਕੀ ਬਣਦਾ।